ਪੁਲਿਸ ਦੀ ਗ੍ਰਿਫਤ ਦੇ ਵਿੱਚ ਹੌਲੀ-ਹੌਲੀ ਤੁਰੇ ਆਉਂਦੇ ਇਸ ਮੁੰਡੇ ਦੀ ਘਟੀਆ ਕਰਤੂਤ ਸੁਣ ਕੇ ਤੁਸੀਂ ਗੁੱਸੇ ਨਾਲ ਲਾਲੋ ਲਾਲ ਹੋ ਜਾਵੋਗੇ। ਇਸ ਦੇ ਸਿਰ ਉੱਤੇ ਐਸਾ ਆਸ਼ਕੀ ਦਾ ਅਤੇ ਹਵਸ ਦਾ ਭੂਤ ਸਵਾਰ ਹੋਇਆ ਕਿ ਇਸ ਮੁੰਡੇ ਨੇ ਆਪਣੇ ਹੀ ਪਿੰਡ ਦੀ ਰਹਿਣ ਵਾਲੀ ਕੁੜੀ ਵੀ ਨਹੀਂ ਬਖਸ਼ੀ। ਪੰਦਰਾਂ ਸਾਲਾਂ ਦੀ ਕੁੜੀ ਦੇ ਨਾਲ ਮਿੱਠੀਆਂ-ਮਿੱਠੀਆਂ ਗੱਲਾਂ ਮਾਰ ਕੇ ਅਤੇ ਫਿਰ ਉਸ ਨੂੰ ਵਿਆਹ ਦਾ ਝਾਂਸਾ ਦੇ ਕੇ ਕੁੜੀ ਨੂੰ ਆਪਣੇ ਝੂਠੇ ਵਿਸ਼ਵਾਸ ਦੇ ਵਿੱਚ ਲੈ ਕੇ ਘਰੋਂ ਫਰਾਰ ਹੋ ਗਿਆ। ਫਿਰ ਬਾਹਰ ਲਿਜਾ ਕੇ ਕੁੜੀ ਦੇ ਨਾਲ ਅਜਿਹਾ ਕਾਰਾ ਕਰ ਦਿੱਤਾ ਕਿ ਜਿਸ ਦਾ ਪਤਾ ਲੱਗਦੇ ਹੀ ਪੂਰੇ ਪਿੰਡ ਦੇ ਵਿੱਚ ਹਾਹਾਕਾਰ ਮਚ ਗਈ। ਅੱਗੇ ਸੁਣੋ ਪੁਲਿਸ ਅਧਿਕਾਰੀ ਦੇ ਜ਼ੁਬਾਨੀ ਕਿਵੇਂ ਫਿਰ ਇਹ ਨੌਜਵਾਨ ਪੁਲਿਸ ਦੇ ਅੜਿੱਕੇ ਆਇਆ।
ਕੀ ਮਾਮਲਾ ਹੈ ਜੀ ਇਹ?
ਇਹ ਜੋਗਾ ਸਿੰਘ ਵੱਲੋਂ ਇੱਕ ਦਰਖਾਸਤ ਥਾਣਾ ਮਸੂਲ ਹੋਈ ਸੀ, ਜਿਸ ਦੇ ਵਿੱਚ ਉਸ ਦੀ ਲੜਕੀ ਜਿਹੜੀ ਅ, ਉਮਰ ਕਰੀਬ ਪੰਦਰਾਂ ਕੁ ਸਾਲ ਜਿਹੜੀ ਆ, ਘਰੋਂ ਬਿਨਾਂ ਪੁੱਛੇ ਦੱਸੇ ਉਹਨੂੰ ਕੋਈ ਵਰਗਾ ਕੇ ਲੈ ਗਿਆ ਸੀ। ਉਹਦੇ ਸੰਬੰਧੀ ਐਫ ਆਈ ਆਰ ਨੰਬਰ ਉਨੱਤੀ ਸੈਕਸ਼ਨ ਤਿੰਨ ਸੌ ਤਰੇਹਠ, ਤਿੰਨ ਸੌ ਛਿਆਹਠ ਦਰਜ ਕਰਕੇ ਜਿਹੜੀ ਤਫਤੀਸ਼ ਅਮਲ 'ਚ ਲਿਆਂਦੀ ਸੀ। ਬਾਅਦ ਤਫਤੀਸ਼ ਜਿਹੜਾ ਆ ਲੜਕੀ ਤੇ ਜਿਹੜਾ ਉਸ ਨੂੰ ਲੈ ਕੇ ਗਿਆ ਸੀ, ਉਹਨੂੰ ਜਿਹੜਾ jalandhar ਬੱਸ ਅੱਡੇ ਤੋਂ ਅ, ਕਾਬੂ ਕਰਕੇ ਤੇ ਉਹਦੀ ਅਰੈਸਟ ਪਾਈ ਆ ਤੇ ਲੜਕੀ ਦੇ ਬਿਆਨ ਜਿਹੜੇ ਕੋਰਟ ਤੋਂ ਕਰਾਉਣ ਤੋਂ ਬਾਅਦ ਇਹਦੇ ਵਿੱਚ ਵਾਧਾ ਜੁਰਮ ਤਿੰਨ ਸੌ ਛਿਹੱਤਰ ਛੇ ਪੋਸਕੋ ਐਕਟ ਦਾ ਕੀਤਾ ਗਿਆ ਤੇ ਲੜਕਾ ਜਿਹੜਾ ਗ੍ਰਿਫਤਾਰ ਹੈ।
ਸਰ, ਲੜਕਾ ਹੀ ਕੰਮ ਕਰਦਾ ਹੈਗਾ ਤੇ ਲੜ- ਲੜਕੀ ਜਿਹੜੀ ਹੈਗੀ ਉਹਦੀ ਉਮਰ ਕੀ ਹੈ ਤੇ ਲੜਕੇ ਦੀ ਕੀ ਉਮਰ ਹੈਗੀ ਹੈ?
ਅ, ਲੜਕੇ ਦੀ ਉਮਰ ਕਰੀਬ ਬੱਤੀ ਕੁ ਸਾਲ ਆ ਤੇ ਲੜਕੀ ਦੀ ਉਮਰ ਕਰੀਬ ਪੰਦਰਾਂ ਕੁ ਸਾਲ ਆ ਤੇ ਲੜਕਾ ਜਿਹੜਾ ਆ ਵਿਆਹ ਸ਼ਾਦੀਆਂ ਤੇ ਜਿਹੜਾ ਆ ਆਪਣੇ ਟੈਂਟ ਟੁੰਟ ਲਾਉਣ ਦਾ ਕੰਮ ਕਰਦਾ ਸੀਗਾ ਜੀ। ਤੇ
ਤੇ ਸਰ, ਲੜਕੀ ਦੇ ਸੰਪਰਕ 'ਚ ਕਿਸ ਤਰ੍ਹਾਂ ਆਇਆ ਇਹ?
ਇਹ ਇੱਕੋ ਹੀ ਪਿੰਡ ਦੇ ਨੇ।
ਓਕੇ।
ਇੱਕੋ ਹੀ ਪਿੰਡ ਦੇ ਨੇ, ਇਸ ਕਰਕੇ ਆਪਸ ਦੇ ਵਿੱਚ ਇਹਨਾਂ ਦਾ ਮੇਲ ਜੋਲ ਹੁੰਦਾ ਰਹਿੰਦਾ ਸੀ।
ਤੇ ਇਹ ਵਿਆਹ ਦਾ ਝਾਂਸਾ ਵਗੈਰਾ ਦਿੱਤਾ ਗਿਆ ਸੀ ਜਾਂ ਕਿਸ ਤਰ੍ਹਾਂ?
ਬਿਲਕੁਲ ਜੀ ਬਿਲਕੁਲ, ਲੜਕੀ ਨਾਬਾਲਗ ਆ, ਇਹਨੂੰ ਵਰਗਾ ਕੇ ਵਿਆਹ ਦਾ ਝਾਂਸਾ ਦੇ ਕੇ ਜਿਹੜਾ ਇਹ ਘਰੋਂ ਲੈ ਗਿਆ ਸੀਗਾ।
ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ?
ਇਸ ਦੀ ਅ, ਗ੍ਰਿਫਤਾਰੀ ਜਿਹੜੀ ਪਾਈ ਗਈ ਆ, ਇਹਦਾ ਮੈਡੀਕਲ ਕਰਾ ਕੇ ਗਾਂਹ ਜਿਹੜੀ ਤਫਤੀਸ਼ ਇਹਨੂੰ ਕੋਰਟ 'ਚ ਪੇਸ਼ ਕਰਕੇ ਇਹਦਾ ਰਿਮਾਂਡ ਲਵਾਂਗੇ।
ਤੇ ਪਹਿਲਾਂ ਵੀ ਲੜਕਾ ਜਿਹੜਾ ਹੈਗਾ ਲੜਕੀ ਨਾਲ ਦੁਸ਼ਕਰਮ ਕਰਦਾ ਰਿਹਾ ਜਾਂ ਪਹਿਲੀ ਵਾਰ ਕੀਤਾ ਇਹਨੇ?
ਇਹ ਤਾਂ ਹੁਣ ਜਿਹੜਾ ਬਾਅਦ ਤਫਤੀਸ਼ ਪਤਾ ਲੱਗੇਗਾ ਵੀ ਇਹ ਪਹਿਲੋਂ ਵੀ ਇਹਨਾਂ ਦੇ ਨਜਾਇਜ਼ ਸੰਬੰਧ ਸੀਗੇ ਜਾਂ ਵੀ ਇਹ ਲੈ ਕੇ ਜਾਂਦਾ ਸੀ ਕਿਤੇ ਕਿ ਨਹੀਂ।
ਠੀਕ। ਸਰ, ਜਿਹਨੇ ਦੁਸ਼ਕਰਮ ਕੀਤਾ ਹੈਗਾ ਵਾ ਲੜਕੀ ਨਾਲ, ਇਹਦਾ ਨਾਮ ਕੀ ਹੈਗਾ ਦੋਸ਼ੀ ਦਾ?
ਇਹਦਾ ਨਾਮ ਹੈਗਾ ਕੁਲਦੀਪ ਸਿੰਘ alois Deepu, son of Harvinder Singh.
ਕਿੱਥੇ ਦਾ ਰਹਿਣ ਵਾਲਾ ਇਹ?
ਇਹ ਮ- ਜਹਾਂਗੀਰ ਵਾਸੀ ਜਹਾਂਗੀਰ।
ਥਾਣਾ ਨਕੋਦਰ ਦੇ ਐਸਐਚਓ ਜੈਪਾਲ ਸਿੰਘ ਹੋਰਾਂ ਦਾ ਕਹਿਣਾ ਹੈ ਕਿ ਮੁਲਜ਼ਮ ਤੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਅਤੇ ਇਸ ਦੇ ਕੋਲੋਂ ਹੋਰ ਵੀ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾਵੇਗੀ। ਖੈਰ, ਜੇਕਰ ਗੱਲ ਕਰੀਏ ਹਲਕਾ ਨਕੋਦਰ ਦੀ ਤਾਂ ਇਹ ਕੋਈ ਪਹਿਲਾ ਮਾਮਲਾ ਨਹੀਂ, ਹਰ ਰੋਜ਼ ਅਜਿਹੀਆਂ ਖਬਰਾਂ ਨਕੋਦਰ ਹਲਕੇ ਚੋਂ ਸੁਣਨ ਨੂੰ ਮਿਲਦੀਆਂ ਨੇ। ਮਾਰਚ ਮਹੀਨੇ ਦੇ ਵਿੱਚ ਹਲਕਾ ਨਕੋਦਰ ਤੋਂ ਇਹ ਤੀਜਾ ਮਾਮਲਾ ਹੈ। ਇਸ ਤੋਂ ਪਹਿਲਾਂ ਵੀ ਦੋ ਮਾਮਲੇ ਸਾਹਮਣੇ ਆਏ ਸੀ। Haqeeqat TV Punjabi ਲਈ ਨਕੋਦਰ ਤੋਂ ਪੁਨੀਤ ਅਰੋੜਾ ਦੀ ਰਿਪੋਰਟ।